ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਪਿਓਰ ਜਰਸੀ ਦੇ ਵਿੱਚ ਹੈਗੀਆਂ ਨੇ। ਜ਼ਿਲ੍ਹਾ ਜਿਹੜਾ ਦੋਸਤੋ ਲੁਧਿਆਣਾ ਹੈਗਾ, ਤਹਿਸੀਲ ਰਾਏਕੋਟ, ਪਿੰਡ ਜਿਹੜਾ ਦੋਸਤੋ ਸ਼ਹਿਬਾਜ਼ਪੁਰਾ ਹੈਗਾ। ਬਿਲਕੁਲ ਦੋਸਤੋ ਰਾਏਕੋਟ ਦੇ ਨਾਲ ਲੱਗਦਾ ਪਿੰਡ ਸ਼ਹਿਬਾਜ਼ਪੁਰਾ ਹੈਗਾ। ਸੋ ਦੋਸਤੋ, ਜੇਕਰ ਇਸ ਪਹਿਲੀ ਜਰਸੀ ਵਹਿੜ ਦੀ ਗੱਲ ਕਰੀਏ ਤਾਂ ਮੂੰਹੋਂ ਜਵਾਨ ਹੈਗੀਆਂ ਨੇ ਦੋਸਤੋ, ਦੂਜਾ ਸੂਆ ਸੂਣ ਜਾ ਰਹੀ ਆ, ਤਕਰੀਬਨ ਦਸ ਦਿਨ ਹਜੇ ਸਮਾਂ ਇਸ ਨੇ ਲੈ ਜਾਣਾ ਹੈ ਜੀ। ਵੀਰ ਹੁਣੀ ਦੱਸਦੇ ਆ ਜੀ ਪੰਦਰਾਂ ਪਲੱਸ ਜਿਹੜੀ ਇਸ ਦੀ ਮਿਲਕਿੰਗ ਰਹੀ ਹੈ ਜੀ ਪਹਿਲੇ ਲੈਕਟੇਸ਼ਨ ਦੇ ਵਿੱਚ, ਪਹਿਲੇ ਸੂਏ ਦੇ ਵਿੱਚ। ਇਸ ਵਾਰ ਵੀ ਦੋਸਤੋ ਜਿਹੜਾ ਪੰਦਰਾਂ ਪਲੱਸ ਦੀ ਉਮੀਦ ਇਸ ਤੋਂ ਵਧੀਆ ਕੀਤੀ ਜਾਂਦੀ ਆ। ਸੋ ਜਿਸ ਮੇਰੇ ਵੀਰ ਭਰਾ ਨੇ ਜਰਸੀ ਵਹਿੜਾਂ ਖਰੀਦਣੀਆਂ ਹੋਣ, ਉਹ ਤੁਸੀਂ ਮੌਕੇ 'ਤੇ ਪਹੁੰਚ ਕੇ ਘਰ ਤਸੱਲੀ ਕਰ ਸਕਦੇ ਹੋ। ਸੋ ਦੋਸਤੋ ਦਸ ਦਿਨ ਬਾਕੀ ਆ। ਬਾਕੀ ਮੁੱਲ ਜਿਹੜਾ ਪੰਤਾਲੀ ਹਜ਼ਾਰ ਰੁਪਈਆ ਦੋਸਤੋ ਇਸ ਪਹਿਲੇ ਨੰਬਰ ਵਾਲੀ ਰੈੱਡ ਜਰਸੀ ਦਾ ਦੋਸਤੋ ਬਾਈ ਹੁਣੀ ਕਰਦੇ ਨੇ। ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਣ ਤਾਣ ਮੌਕੇ 'ਤੇ ਘਰ ਪਹੁੰਚਿਆਂ ਦਾ ਜਿਹੜਾ ਜ਼ਰੂਰ ਕੀਤਾ ਜਾਵੇਗਾ। ਬਿਲਕੁਲ ਆਪਦਾ ਚਿੱਪ ਕੇ ਵੇਖ ਸਕਦੇ ਹੋ ਦੋਸਤੋ, ਚਾਰੇ ਥਣਾਂ ਦਾ ਚੇਪਾ ਤੁਸੀਂ ਕੱਢ ਕੇ ਵੇਖ ਸਕਦੇ ਹੋ। ਬਾਕੀ ਚੁਆਈ ਵੀਰ ਹੁਣੀ ਦੱਸਦੇ ਆ ਵੀ ਇੱਕ ਨੰਬਰ ਚੁਆਈ ਹੈਗੀ ਆ, ਬਿਲਕੁਲ ਸਾਫ਼ ਚੁਆਈ ਵਾਲੀਆਂ ਦੋਸਤੋ ਇਹ ਵਹਿੜਾਂ ਨੇ। ਬਾਕੀ ਤਸੱਲੀ ਤੁਹਾਡੀ ਆਪਣੀ ਆ, ਮੌਕੇ 'ਤੇ ਪਹੁੰਚ ਕੇ ਤੁਸੀਂ ਜਿਹੜੀ ਚੈਕਿੰਗ ਆਪਣੀ ਆ, ਤਸੱਲੀ ਆ, ਪਾਸ ਜ਼ਰੂਰ ਕਰ ਸਕਦੇ ਹੋ। ਸੋ ਦੋਸਤੋ ਦੂਜੇ ਨੰਬਰ 'ਤੇ ਆਪਾਂ ਤੁਹਾਨੂੰ ਜਿਹੜੀ ਵਹਿੜ ਦਿਖਾਉਣ ਜਾ ਰਹੇ ਹਾਂ, ਲਾਈਟ ਕਲਰ ਦੇ ਵਿੱਚ ਦੋਸਤੋ ਜਰਸੀ ਹੈਗੀ ਆ, ਬਿਲਕੁਲ ਛੋਟਾ ਕੰਨ ਆ ਦੋਸਤੋ, ਬਿਲਕੁਲ ਛੋਟੇ ਜਿਹੇ ਮੂੰਹ ਵਾਲੀ ਦੋਸਤੋ ਇਹ ਜਰਸੀ ਹੈਗੀ ਆ। ਕੱਦ ਕਾਠੀ ਦੋਵਾਂ ਵਹਿੜਾਂ ਦੀ ਇੱਕੋ ਜਿਹੀ ਆ ਦੋਸਤੋ, ਸੋਹਣੀ ਹਾਈਟ ਹੈਗੀ ਆ। ਇਹ ਵੀ ਦੋਸਤੋ ਦੂਜਾ ਸੂਆ ਸੂਣ ਜਾ ਰਹੀ ਹੈ, ਮੂੰਹੋਂ ਜਵਾਨ ਹੈਗੀ ਇਹ ਵੀ। ਬਿਲਕੁਲ ਬਾਰਾਂ ਤੋਂ ਦੋਸਤੋ ਚੌਦਾਂ ਲੀਟਰ ਦੇ ਦਰਮਿਆਨ ਜਿਹੜਾ ਪਹਿਲੇ ਸੂਏ ਦੇ ਵਿੱਚ ਇਸ ਨੇ ਜਿਹੜਾ ਮਿਲਕ ਦਿੱਤਾ, ਇਸ ਵਾਰ ਦੂਜਾ ਸੂਆ ਸੂਣ ਜਾ ਰਹੀ ਆ। ਬਿਲਕੁਲ ਥਣ ਹਵਾਨੇ ਦੀ ਬਹੁਤ ਵਧੀਆ ਚੰਗੀ ਸਾਫ਼ ਸੁਥਰੀ ਹੈਗੀ ਆ। ਸੋ ਜਿਹੜਾ ਇਸ ਦਾ ਪ੍ਰਾਈਜ਼ ਹੈਗਾ ਵੀਰੇ ਉਹ ਚਾਲੀ ਹਜ਼ਾਰ ਰੁਪਈਆ ਬਾਈ ਹੁਣੀ ਇਸ ਵੈੜ ਦੀ ਜਿਹੜੀ ਡਿਮਾਂਡ ਕਰਦੇ ਪਏ ਆ। ਚਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਜਿਹੜਾ ਮੌਕੇ ਦੇ ਦੇ ਲੈ ਕੀਤਾ ਜਾਵੇਗਾ ਮਾਣ ਤਾਨ ਕਰਕੇ। ਬਾਕੀ ਸਾਫ਼ ਹੈਗੀਆਂ ਦੋਸਤੋ ਦੋਨੇ ਵਹਿੜਾਂ, ਮੌਕੇ 'ਤੇ ਘਰ ਪਹੁੰਚ ਕੇ ਤੁਸੀਂ ਬਾਈ ਹੋਰਾਂ ਦੇ ਤਸੱਲੀ ਕਰ ਸਕਦੇ ਹੋ। ਦੋਵਾਂ ਵਹਿੜਾਂ ਦੇ ਵਿੱਚੋਂ ਦੋਸਤੋ ਜਿਹੜੀ ਵੀ ਵਹਿੜ ਤੁਹਾਨੂੰ ਪਸੰਦ ਆਉਂਦੀ ਆ, ਤੁਸੀਂ ਰੇਟ ਭਾਅ ਕਰਕੇ ਦੋਸਤੋ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।